ਸਤਿ ਸ਼੍ਰੀ ਅਕਾਲ ਜੀ। ਜਦੋਂ ਘਰ ਦੇ ਵਿੱਚ ਸਬਜ਼ੀ ਨਾ ਹੋਵੇ, ਕੜ੍ਹੀ ਬਣਾਉਣ ਨੂੰ ਦਿਲ ਕਰੇ, ਕੜ੍ਹੀ ਬਣਾਵਾਂਗੇ ਆਪਾਂ ਵੱਖਰੇ ਟਾਈਪ ਦੀ। ਤੇ ਇਹਦੇ ਲਈ ਆਪਾਂ ਨੇ ਪਿਆਜ਼ ਕੱਟ ਲਏ ਮੋਟੇ-ਮੋਟੇ ਤੇ ਨਾਲ ਆਪਾਂ ਨੇ ਲੈ ਲਏ ਜੀ ਦੋ ਟਮਾਟਰ, ਅਦਰਕ ਦਾ ਟੁਕੜਾ ਤੇ ਲਸਣ ਦੀਆਂ ਗੰਢੀਆਂ ਕੱਟ ਲੈ ਲਈਆਂ ਜੀ ਤੇ ਨਾਲ ਆਪਾਂ ਦੋ ਹਰੀਆਂ ਮਿਰਚਾਂ। ਹੁਣ ਆਪਾਂ ਤੇਲ ਨੂੰ ਗਰਮ ਕਰਾਂਗੇ। ਇਹਦੇ ਵਿੱਚ ਜਦੋਂ ਤੇਲ ਗਰਮ ਹੋ ਜਾਏ, ਇਹਦੇ ਵਿੱਚ ਪਾ ਦਿਆਂਗੇ ਆਪਾਂ ਪਿਆਜ਼। ਪਿਆਜ਼ ਆਪਾਂ ਮੋਟੇ-ਮੋਟੇ ਕੱਟਿਆ ਰਫਲੀ ਜੇ, ਜ਼ਿਆਦਾ ਆਪਾਂ ਬਰੀਕ ਨਹੀਂ ਕੱਟਣੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨਾਲ ਭੁੰਨ ਲਾਂਗੇ ਤੇ ਇਹਨਾਂ ਦਾ ਕੱਚਾਪਣ ਆਪਾਂ ਨੇ ਖਤਮ ਕਰਨਾ ਜੀ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਬਾਅਦ ਵਿੱਚ ਟਮਾਟਰ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਓ, ਬਹੁਤਾ ਜ਼ਿਆਦਾ ਵੀ ਨਹੀਂ ਭੁੰਨਣਾ। ਸਿਰਫ ਆਪਾਂ ਨੇ, ਮੈਂ ਇੱਥੇ ਲਿਆ ਜੀ ਮਸਟਰਡ ਆਇਲ, ਸਰਸੋਂ ਦਾ ਤੇਲ। ਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਕਰਕੇ ਇਹਨਾਂ ਨੂੰ ਮਤਲਬ ਰੋਸਟ ਜਿਹਾ ਕਰਦੇ ਜਾਵਾਂਗੇ ਤਾਂ ਜੋ ਇਹਦਾ ਕੱਚਾਪਨ ਜਿਹਾ ਖਤਮ ਹੋ ਜੇ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਕਲਰ ਚੇਂਜ ਹੋਣਾ ਸਟਾਰਟ ਹੋ ਜੇ, ਦੇਖੋ ਕਿ ਬਿਲਕੁਲ ਘੱਟ ਜੇ ਗਿਆ ਥੋੜ੍ਹਾ ਜਿਹਾ, ਮਤਲਬ ਪਹਿਲਾਂ ਮੋਟੇ ਮੋਟੇ ਸੀ, ਹੁਣ ਥੋੜ੍ਹਾ ਜਿਹਾ ਬੈਠ ਜੇ ਗਏ, ਤਾਂ ਆਪਾਂ ਇਹਦੇ ਵਿੱਚ ਪਾ ਲੈਣਾ ਅਦਰਕ ਲਸਣ। ਤੇ ਹੁਣ ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਭੁੰਨ ਲੈਣਾ ਗਾ ਇਹਦੇ ਵਿੱਚ ਕੜਾਹੀ ਦੇ ਵਿੱਚ। ਜਦੋਂ ਆਪਣੇ ਕੋਲੇ ਇਹਨਾਂ ਦਾ ਕਲਰ ਵੀ ਚੇਂਜ ਹੋਣ ਲੱਗ ਜੇ, ਆਪਾਂ ਨੇ ਇਹ ਸਾਫ਼ ਤੇ ਹੀ ਕਰਨੇ। ਅੱਜ ਕੱਟਣਾ ਕੋਈ ਨਹੀਂ ਮਸਾਲਾ, ਕੋਈ ਅੱਖਾਂ 'ਚੋਂ ਪਾਣੀ ਨਹੀਂ ਕੱਢਣਾ, ਕਿਉਂਕਿ ਪਿਆਜ਼ ਤਾਂ ਮੈਨੂੰ ਐਡੇ ਭੈੜੇ ਲੱਗਦੇ ਆ ਤੇ ਉਹਨਾਂ ਬਿਨਾਂ ਸਰਦਾ ਹੈ ਨਹੀਂ, ਪਰ ਅੱਖਾਂ 'ਚੋਂ ਪਾਣੀ ਰਵਾਉਂਦੇ ਬਹੁਤ ਆ ਮੈਨੂੰ। ਤੇ ਫਿਰ ਆਪਾਂ ਮੋਟੇ-ਮੋਟੇ ਟਮਾਟਰ ਕੱਟ ਲੈਣੇ ਆ। ਟਮਾਟਰ ਕੱਟ ਕੇ ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਲੈਣੇ ਆ। ਤੇ ਹੁਣ ਆਪਾਂ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਬਣਾ ਕੇ। ਤੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨ ਲੈਣਾ ਗਾ ਨਾਲ ਨਾਲ, ਤੇ ਜ਼ਿਆਦਾ ਨਹੀਂ ਭੁੰਨਣਾ, ਬਸ ਇਹਨਾਂ ਨੂੰ ਆਪਾਂ ਸੇਕ ਜਿਹਾ ਹੀ ਲਵਾਉਣਾ ਗਾ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਜੀ ਦੋ ਕੁ ਮਿੰਟ ਦੇ ਲਈ ਢੱਕਤਾ ਸੀ। ਤੇ ਹੁਣ ਇਹ ਜਿਹੜੇ ਆਪਣੇ ਟਮਾਟਰ ਨੇ ਤੇ ਪਿਆਜ਼ ਨੇ, ਉਹ ਬਿਲਕੁਲ ਥੱਲੇ ਜੇ ਬੈਠ ਗਏ ਤੇ ਮਤਲਬ ਕੱਚਾਪਣ ਇਹਨਾਂ ਦਾ ਬਿਲਕੁਲ ਖਤਮ ਹੋ ਗਿਆ। ਹੁਣ ਆਪਾਂ ਸੁੱਕੇ ਮਸਾਲੇ ਭੁੰਨਾਂਗੇ। ਇਸੇ ਕੜਾਹੀ ਦੇ ਵਿੱਚ ਹੀ ਲੈ ਲੈਣਾ, ਕੜਾਹੀ ਆਪਾਂ ਧੋਣੀ ਨਹੀਂ ਹੈਗੀ। ਇਹਦੇ ਵਿੱਚ ਹੀ ਆਪਾਂ ਨੇ ਪਾ ਲੈਣਾ ਚਮਚਾ, ਦੋ ਕੁ ਚਮਚੇ ਮੰਨ ਮੰਨ ਕੇ ਚਲੋ ਵੱਡਾ ਚਮਚਾ ਇੱਕ ਆਪਾਂ ਨੇ ਤੇਲ ਜਾਂ ਘਿਓ ਦਾ ਪਾ ਲੈਣਾ। ਉਹਦੇ ਵਿੱਚ ਆਪਾਂ ਸੁੱਕੇ ਮਸਾਲੇ ਪਾਉਣੇ। ਸੁੱਕੇ ਮਸਾਲੇ ਕੀ ਕੀ ਪਾਉਣੇ ਆ, ਉਹ ਤੁਸੀਂ ਦੇਖ ਲਓ ਜੀ। ਤੇਜ਼ ਪੱਤਾ, ਦਾਲਚੀਨੀ ਦਾ ਟੁਕੜਾ ਤੇ ਇਲਾਇਚੀ ਤੇ ਕਾਲੀਆਂ ਮਿਰਚਾਂ ਦੋ ਕੁ ਪਾ ਲੈਣੀਆਂ ਨੇਗੀਆਂ ਤੇ ਇਹਨਾਂ ਨੂੰ ਆਪਾਂ ਨੇ ਭੁੰਨ ਲੈਣਾ। ਜਿਹੜੀ ਆਪਾਂ ਪਹਿਲਾਂ ਕੜਾਹੀ ਦੇ ਵਿੱਚ ਤੜਕਾ ਭੁੰਨਿਆ, ਮਤਲਬ ਕਿ ਪਿਆ ਆਲੂ ਪਿਆਜ਼ ਪਿਆਜ਼ ਤੇ ਟਮਾਟਰ ਭੁੰਨਿਆ, ਉਸੇ ਕੜਾਹੀ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕਲਕਾ ਜੇ ਲੈਣਾ, ਮਤਲਬ ਪਕਾ ਜੇ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਜੀਰਾ। ਤੇ ਹੁਣ ਆਪਾਂ ਜੀਰੇ ਨੂੰ ਭੁੰਨਣਾ ਗਾ। ਤੇ ਫਿਰ ਆਪਾਂ ਉਸ ਤੋਂ ਬਾਅਦ ਜੀ ਇਹਨਾਂ ਨੂੰ ਥੋੜ੍ਹਾ ਜਿਹਾ, ਜਦੋਂ ਜੀਰੇ ਦਾ ਕਲਰ ਆਪਣੇ ਕੋਲੇ ਚੇਂਜ ਹੋਣ ਲੱਗ ਜੇ, ਪਟਕ ਪਟਕ ਕੇ ਜੇ ਬਾਹਰ ਆਉਣ ਲੱਗ ਜੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਮਸਾਲੇ ਆਪਾਂ ਕੀ ਕੀ ਪਾਉਣੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਥੋੜ੍ਹੀ ਜਿਹੀ ਹਲਦੀ ਪਾਉਣੀ ਆ, ਜ਼ਿਆਦਾ ਆਪਾਂ ਮਸਾਲੇ ਨਹੀਂ ਪਾਉਣੇ, ਮਸਾਲਿਆਂ ਨੂੰ ਕੋਸ਼ਿਸ਼ ਕਰਿਆ ਕਰੋ ਅਵੋਇਡ ਕਰਦੀ ਹਾਂ ਮੈਂ। ਤੇ ਨਾਲ ਆਪਾਂ ਪਾ ਦੇਣਾ ਜੀ ਗਰਮ ਮਸਾਲਾ, ਨਾਲ ਆਪਾਂ ਪਾ ਦੇਣਾ ਗਾ ਜੀ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ। ਹਰੀਆਂ ਮਿਰਚਾਂ ਤਾਂ ਆਪਣੇ ਕੋਲੇ ਪਹਿਲਾਂ ਹੀ ਸੀਗੀਆਂ ਪਾਈਆਂ, ਅਤੇ ਬਾਕੀ ਤੁਸੀਂ ਜਿਹੜੀਆਂ ਮਿਰਚਾਂ ਨੇ ਉਹ ਆਪਣੇ ਟੇਸਟ ਮੁਤਾਬਕ ਪਾ ਲਓ। ਇੱਥੇ ਮੈਂ ਥੋੜ੍ਹਾ ਜਿਹਾ ਨਾਲ ਗਰਮ ਮਸਾਲਾ ਪਾਇਆ ਅਤੇ ਹੁਣ ਆਪਾਂ ਇਹਨੂੰ ਵੀ ਭੁੰਨ ਲੈਣਾ ਜੀ। ਅਤੇ ਜਦੋਂ ਥੋ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਣ ਲੱਗ ਜੇ, ਜਦੋਂ ਹਲਦੀ ਆਪਣੀ ਉਹ ਥੋੜ੍ਹੀ ਭੁੱਜ ਜੇ, ਤਾਂ ਉਹ ਜੋ ਪਿਆਜ਼ ਟਮਾਟਰ ਆਪਾਂ ਨੇ ਮਿਕਸੀ ਦੇ ਵਿੱਚ ਪੀਸਿਆ ਉਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਗਾ ਅਤੇ ਹੁਣ ਆਪਾਂ ਇਹਨਾਂ ਨੂੰ ਭੁੰਨਦੇ ਰਹਿਣਾ। ਉੱਥੇ ਆਪਾਂ ਨੇ ਕੋਈ ਕੁਛ ਨਹੀਂ ਪਾਇਆ, ਸਿਰਫ ਆਪਾਂ ਨੇ ਪਿਆਜ਼, ਟਮਾਟਰ, ਅਦਰਕ ਅਤੇ ਲਸਣ ਨੂੰ ਪੇਸਟ ਕੀਤਾ ਉਹਨਾਂ ਦਾ, ਭੁੰਨ ਕੇ ਉਹਨਾਂ ਦਾ ਕੱਚਾਪਣ ਖਤਮ ਕਰਕੇ ਆਪਾਂ ਨੇ ਮਿਕਸੀ ਦੇ ਵਿੱਚ ਪੇਸਟ ਬਣਾ ਲਿਆ। ਅਤੇ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਹੁਣ ਹਲਕਾ ਹਲਕਾ ਕਰਕੇ ਭੁੰਨਦੇ ਜਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਕੀ ਕਰਨਾ, ਇਹਦੇ ਵਿੱਚ ਪਾਉਣਾ ਆਪਾਂ ਨੇ ਕਾਜੂ। ਜਿਹੜੇ ਕਾਜੂ ਆ ਉਹ ਤੁਸੀਂ ਆਪਣੇ ਮੁਤਾਬਕ ਪਾ ਲਓ, ਜੇ ਤੁਸੀਂ ਪਾਉਣੇ ਆ ਤਾਂ ਪਾ ਲਓ, ਜੇ ਤੁਹਾਡੇ ਕੋਲ ਨਹੀਂ ਹੈਗੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਪਰ ਬਹੁਤ ਵਧੀਆ ਲੱਗਦੇ ਆ। ਉਹ ਪਾਉਣੇ ਕਿਵੇਂ ਆ ਜੀ? ਉਹਨਾਂ ਨੂੰ ਵੀ ਆਪਾਂ ਨੇ ਪੀਸ ਲੈਣਾ, ਪੀਸ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨਾਂ ਨੂੰ ਪੀਸ ਲੈਣਾ ਅਤੇ ਉਹਨਾਂ ਦਾ ਪੇਸਟ ਬਣਾ ਕੇ ਆਪਾਂ ਇਹਦੇ ਵਿੱਚ ਪਾਉਣਾ। ਠੀਕ ਆ ਜੀ। ਹੁਣ ਆਪਣੇ ਕੋਲ ਇਹ ਹੋ ਗਏ ਕਾਜੂ। ਇਹਦੇ ਨਾਲ ਜਿਹੜਾ ਕੜ੍ਹੀ ਦਾ ਟੇਸਟ ਆ ਉਹ ਦੁੱਗਣਾ ਵਧੀਆ ਹੋ ਜਾਂਦਾ, ਦੁੱਗਣਾ ਸਵਾਦ ਬਣ ਜਾਂਦਾ। ਅਤੇ ਹੁਣ ਆਪਾਂ ਇਹ ਕਾਜੂਆਂ ਦਾ ਜਿਹੜਾ ਟੇ ਪੇਸਟ ਆ ਉਹ ਇਹਦੇ ਵਿੱਚ ਮਿਕਸ ਕਰ ਲੈਣਾ ਗਾ। ਅਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ, ਪੱਕ ਜਾਵੇ ਤਾਂ ਆਪਾਂ ਇਹਨੂੰ ਇੱਕ ਸਾਈਡ 'ਤੇ ਕਰ ਲੈਣਾ ਅਤੇ ਦੂਜੇ ਪਾਸੇ ਪੈਨ ਦੇ ਵਿੱਚ ਪੈਨ ਰੱਖ ਲਿਆ।
ਹੁਣ ਜਦੋਂ ਇਹ
ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਤੇਲ ਜਾਂ ਘਿਓ ਅਤੇ ਉਹਦੇ ਵਿੱਚ ਥੋੜ੍ਹੀ ਜਿਹੀ, ਸਿਰਫ ਚਮਚਾ ਕੁ ਪਾਉਣਾ, ਉਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੇ ਪਾ ਲੈਣੀ ਆ ਹਲਦੀ ਅਤੇ ਇੱਦਾਂ ਇਹਨੂੰ ਥੋੜ੍ਹਾ ਜਿਹਾ ਚਮਚਾ ਕੁ ਤੇਲ ਜਾਂ ਘਿਓ ਨੂੰ ਗਰਮ ਕਰ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਲੈਣਾ ਆਪਾਂ ਨੇ ਥੋੜ੍ਹੀ ਜਿਹੀ ਪਿੰਚ ਕੁ ਹਲਦੀ ਦੇ ਪਾਉਣੀ ਆ। ਅਤੇ ਜੇ ਤੁਸੀਂ ਲੂਣ ਪਾਉਣਾ ਥੋੜ੍ਹਾ ਜਿਹਾ ਪਾ ਲਓ, ਨਹੀਂ ਪਾਉਣਾ ਤਾਂ ਤੁਹਾਡੀ ਮਰਜ਼ੀ, ਕਿਉਂਕਿ ਲੂਣ ਜ਼ਿਆਦਾ ਵੀ ਨਾ ਹੋ ਜੇ। ਅਤੇ ਮੈਂ ਚੁਟਕੀ ਕੁ ਇਹਦੇ ਵਿੱਚ ਲੂਣ ਪਾਇਆ, ਜ਼ਿਆਦਾ ਨਹੀਂ ਪਾਇਆ, ਚਮਚੇ ਦਾ ਚੌਥਾ ਕੁ ਹਿੱਸਾ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਪਾ ਲੈਣੇ ਆਪਾਂ ਉਬਾਲੇ ਹੋਏ ਐਗ। ਅਤੇ ਅੱਜ ਆਪਾਂ ਬਣਾਵਾਂਗੇ ਜੀ ਐਗ ਕੜ੍ਹੀ। ਅਤੇ ਹੁਣ ਆਪਾਂ ਇਹਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਹਿਲਾ ਲੈਣਾ ਗਾ, ਇਹਦੇ ਉੱਪਰ ਇੱਕ ਪਰਤ ਬਣ ਜਾਵੇ ਅਤੇ ਇਹ ਬਹੁਤ ਹੀ ਵਧੀਆ ਬਣਦੀ ਹੈ। ਜੇ ਤੁਸੀਂ ਮਤਲਬ ਐਵੇਂ ਨਹੀਂ ਬਣਾਉਣਾ ਚਾਹੁੰਦੇ, ਦੂਸਰੀ ਤਰ੍ਹਾਂ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਤਰ੍ਹਾਂ, ਮਤਲਬ ਨਹੀਂ ਇਹਨੂੰ ਸੇਕ ਲਵਾਉਣਾ ਚਾਹੁੰਦੇ ਤਾਂ ਸਕਿਪ ਕਰ ਸਕਦੇ ਹੋ, ਪਰ ਇੱਦਾਂ ਬਣਾਉਂਗੇ ਤਾਂ ਇਹਦਾ ਜਿਹੜਾ ਕਲਰ ਆ ਅਤੇ ਕੜ੍ਹੀ ਦਾ ਜਿਹੜਾ ਟੇਸਟ ਆ ਉਹ ਡਿਫਰੈਂਟ ਹੋ ਜਾਂਦਾ, ਕਿਉਂਕਿ ਥੋੜ੍ਹੇ ਥੋੜ੍ਹੇ ਟਿਪਸ ਹੁੰਦੇ ਆ ਜਿਨ੍ਹਾਂ ਦੇ ਨਾਲ ਦਾਲ ਸਬਜ਼ੀ ਦਾ ਟੇਸਟ ਬਦਲ ਜਾਂਦਾ। ਹੁਣ ਆਪਾਂ ਇਹਨਾਂ ਨੂੰ ਸੇਕ ਲਵਾ ਲਿਆ। ਦੇਖੋ ਇਸ ਤਰ੍ਹਾਂ ਪੱਕ ਕੇ ਉੱਪਰੋਂ ਇਹਨਾਂ ਦੀ ਪਰਤ ਵਧੀਆ ਹੋ ਗਈ। ਛਿੱਲੇ ਹੋਏ ਉਬਲੇ ਹੋਏ ਅੰਡੇ ਆਪਣੇ ਕੋਲ ਅਤੇ ਇਹਨਾਂ ਨੂੰ ਆਪਾਂ ਨੇ ਪਕਾ ਲਿਆ। ਹੁਣ ਆਪਾਂ ਦੂਜੇ ਪਾਸੇ ਦੇਖਦੇ ਹਾਂ ਜੀ, ਕੜਾਹੀ ਦੇ ਵਿੱਚ ਆਪਣੇ ਕੋਲੇ ਜਿਹੜਾ ਮਸਾਲਾ ਉਹ ਆਪਣਾ ਤੇਲ ਛੱਡਣਾ ਸਟਾਰਟ ਕਰਤਾ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜ੍ਹੀ ਜਿਹੀ ਦਹੀਂ। ਦਹੀਂ ਨੂੰ ਤੁਸੀਂ ਘੋਟ ਕੇ ਪਾਉਣਾ ਅਤੇ ਜਿਹੜਾ ਗੈਸ ਆ ਉਹਦਾ ਜਿਹੜਾ ਫਲੇਮ ਆ ਉਹ ਘੱਟ ਕਰ ਲੈਣਾ ਜਾਂ ਤੁਸੀਂ ਬੰਦ ਕਰ ਲੈਣਾ। ਕਿਉਂ ਕਰਨਾ? ਕਿਉਂਕਿ ਜੇ ਆਪਾਂ ਤੇਜ਼ ਗੈਸ ਦੇ ਉੱਪਰ ਦਹੀਂ ਪਾਉਂਦੇ ਹਾਂ ਤਾਂ ਉਹਦਾ ਜਿਹੜਾ ਹੈਗਾ ਆਪਣੇ ਕੋਲੇ ਪਾਣੀ ਛੱਡ ਜਾਂਦੀ ਹੈਗੀ, ਫਟ ਜਾਂਦੀ ਹੈ ਦਹੀਂ। ਤਾਂ ਇਸ ਕਰਕੇ ਆਪਾਂ ਨੇ ਬੰਦ ਕਰਕੇ ਗੈਸ ਤਾਂ ਜਾਂ ਥੋ ਬਿਲਕੁਲ ਲਾਈਟ ਕਰਕੇ ਫਿਰ ਆਪਾਂ ਇਹਦੇ ਵਿੱਚ ਦਹੀਂ ਪਾਉਣਾ। ਅਤੇ ਹੁਣ ਆਪਾਂ ਇਹਨਾਂ ਨੂੰ ਜੀ ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਨੇ ਭੁੰਨ ਲੈਣਾ ਇਹਦੇ ਵਿੱਚ। ਅਤੇ ਜਦੋਂ ਇਹ ਬਿਲਕੁਲ ਮਿਕਸ ਹੋ ਜੇ, ਆਪਣਾ ਤੇਲ ਛੱਡਣਾ ਸਟਾਰਟ ਕਰ ਦੇਵੇ ਮਸਾਲਾ, ਫਿਰ ਆਪਾਂ ਇਹਦਾ ਗੈਸ ਦਾ ਜਿਹੜਾ ਫਲੇਮ ਆ ਉਹ ਤੇਜ਼ ਕਰਨਾ ਗਾ। ਹੁਣ ਆਪਾਂ ਜੀ ਇਹਨਾਂ ਨੂੰ ਇਸੇ ਤਰ੍ਹਾਂ ਥੋੜ੍ਹਾ ਜਿਹਾ ਟਾਈਮ ਪੱਕਣ ਦਿਆਂਗੇ। ਜਦੋਂ ਮਸਾਲੇ ਪੱਕ ਜਾਣ, ਫਿਰ ਮੈਂ ਦੇਖਿਆ ਮੈਨੂੰ ਥੋੜ੍ਹਾ ਜਿਹਾ ਲੂਣ ਘੱਟ ਲੱਗਦਾ ਸੀ, ਕਿਉਂਕਿ ਮੈਂ ਘੱਟ ਪਾਇਆ, ਇਸ ਕਰਕੇ ਮੈਂ ਲੂਣ ਥੋੜ੍ਹਾ ਜਿਹਾ ਹੋਰ ਪਾਇਆ। ਅਤੇ ਫਿਰ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦੇਣਾ ਜੀ ਪਾਣੀ। ਜਿਹੜੇ ਆਪਾਂ ਨੇ ਮਿਕਸੀ ਦਾ ਜਿਹੜਾ ਜਾਰ ਸੀ, ਉਹਦੇ ਵਿੱਚ ਪਾਣੀ ਸਾਈਡਾਂ ਤੋਂ ਮਸਾਲਾ ਉਤਾਰ ਕੇ ਉਹੀ ਪਾਣੀ ਆਪਾਂ ਇਹਦੇ ਵਿੱਚ ਪਾ ਤਾ। ਹੁਣ ਤੁਸੀਂ ਪਾਣੀ ਆ ਜਿਹੜਾ ਉਹ ਆਪ ਦੇ ਮੁਤਾਬਕ ਪਾਉਣਾ। ਤੁਸੀਂ ਕਾ ਜਿਹੜੀ ਕੜ੍ਹੀ ਆ ਕਿੰਨੀ ਕੁ ਪਤਲੀ ਪਸੰਦ ਕਰਦੇ ਹੋ, ਕਿਉਂਕਿ ਕੜ੍ਹੀ ਤਾਂ ਇਹ ਆ ਜੀ ਜਿੰਨਾ ਟਾਈਮ ਤੁਸੀਂ ਮਰਜ਼ੀ ਮਤਲਬ ਰਿੰਨੀ ਜਾਓ ਤਾਂ ਬਹੁਤ ਵਧੀਆ ਬਣਦੀ। ਆਪਾਂ ਨੇ ਕੋਈ ਇੱਥੇ ਬੇਸਣ ਨਹੀਂ ਯੂਜ਼ ਕੀਤਾ, ਕੁਛ ਨਹੀਂ ਕੀਤਾ, ਅਤੇ egg curry ਬਣ ਕੇ ਆਪਣੇ ਕੋਲੇ ਤਿਆਰ ਹੋ ਜਾਣੀ ਆ। ਅਤੇ ਹੁਣ ਆਪਾਂ ਇਹਦੇ ਮਸਾਲੇ ਦੇਖੋ ਜਿਹੜੇ ਆ ਰਿੱਝਣਾ ਸਟਾਰਟ ਹੋ ਗਿਆ, ਉਹਦੇ ਵਿੱਚ ਪਾ ਦੇਣੀਆਂ ਹਰੀਆਂ ਮਿਰਚਾਂ, ਉਹਨਾਂ ਨੂੰ ਵਿਚਾਲਿਓ ਆਪਾਂ ਕੱਟ ਲਿਆ। ਕੱਟ ਕੇ ਜੀ ਮਸਾਲਿਆਂ ਨੇ ਜਿਹੜਾ ਆਪਣਾ ਤੇਲ ਛੱਡਣਾ ਸਟਾਰਟ ਕਰਤਾ, ਰਿੰਨਾ ਰਿੱਝਣ ਲੱਗ ਗਏ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ, ਜਦੋਂ ਰਿੱਝਦੇ ਮਸਾਲਿਆਂ ਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਹੋਰ ਪਾਣੀ, ਕਿਉਂਕਿ ਇਹ ਥੋੜ੍ਹਾ ਗਾੜ੍ਹੇ ਹੋ ਗਿਆ ਜੀ। ਆਪਾਂ ਪਹਿਲਾਂ ਥੋੜ੍ਹਾ ਹੀ ਪਾਇਆ ਸੀ, ਉਸ ਤੋਂ ਬਾਅਦ ਆਪਾਂ ਪਾਣੀ ਹੋਰ ਪਾ ਦਿਆਂਗੇ ਤਾਂ ਜੋ ਇਹ ਜਿਹੜੇ ਸਾਡੇ ਮਸਾਲੇ ਆ ਜਾਂ ਕੜ੍ਹੀ ਦਾ ਜਿਹੜਾ ਆਪਣੇ ਕੋਲੇ ਗ੍ਰੇਵੀ ਆ ਉਹ ਥੋੜ੍ਹੀ ਪਤਲੀ ਹੋ ਜੇ, ਕਿਉਂਕਿ ਇਹਨੇ ਜਿੰਨਾ ਟਾਈਮ ਆਪਾਂ ਰਿੰਨਦੇ ਜਾਵਾਂਗੇ ਉਨਾ ਹੀ ਇਹਨੇ ਗਾੜ੍ਹੀ ਹੁੰਦੀ ਜਾਣਾ। ਅਤੇ ਰਿੱਝਦੀ ਹੋਈ ਗ੍ਰੇਵੀ ਦੇ ਵਿੱਚ ਪਾ ਦੇਣੇ ਆਪਾਂ ਐਗ ਜਿਹੜੇ ਆਪਾਂ ਨੇ ਫਰਾਈ ਜੇ ਕਰਕੇ ਰੱਖੇ ਸੀ, ਤਾਂ ਉਹ ਪਾ ਦਿਆਂਗੇ। ਅਤੇ ਉੱਪਰ ਅਸੀਂ ਜਿਹੜਾ ਹੈਗਾ ਪਾ ਦਿਆਂਗੇ ਥੋੜ੍ਹਾ ਜਿਹਾ ਧਨੀਆ। ਧਨੀਆ ਅਸੀਂ ਕਦੋਂ ਪਾਉਣਾ? ਜਦੋਂ ਇਹ ਤੁਸੀਂ ਇੱਥੇ ਜਿਹੜੀ ਮਤਲਬ ਕਸੂਰੀ ਮੇਥੀ ਵੀ ਪਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਇੱਥੇ ਕਿੰਗ ਕਿਚਨ ਮਸਾਲਾ ਪਾਇਆ। ਅਤੇ ਉਹ ਤੋਂ ਬਾਅਦ ਜੀ ਆਪਾਂ ਇਹਨੂੰ ਹੁਣ ਥੋੜ੍ਹਾ ਕੁ ਟਾਈਮ ਦੇ ਲਈ ਰੈਸਟ 'ਤੇ ਛੱਡ ਦਿਆਂਗੇ। ਥੋੜ੍ਹੀ ਥੋੜ੍ਹੀ ਗੈਸ ਜਿਹੜਾ ਉਹ ਘੱਟ ਕਰਤਾ, ਸਿਮ 'ਤੇ ਕਰਤਾ। ਅਤੇ ਇਹਦੇ ਵਿੱਚ ਬਾਕੀ ਦੇ ਮਸਾਲੇ ਜਿਹੜੇ ਜਿਹੜੇ ਤੁਸੀਂ ਪਾਉਣੇ ਆ ਉਹ ਪਾ ਦਿਓ। ਮੈਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਏ, ਜਿਵੇਂ ਧਨੀਆ ਪਾਊਡਰ, ਜੀਰਾ ਪਾਊਡਰ, ਇਹ ਚੀਜ਼ਾਂ ਹੀ ਪਾਈਆਂ, ਗਰਮ ਮਸਾਲਾ, ਕਿਚਨ ਕਿੰਗ, ਅਤੇ ਇਹਦੇ ਨਾਲ ਹੀ ਟੇਸਟ ਦਾ ਫਰਕ ਪੈ ਜਾਂਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਅਤੇ ਢੱਕ ਕੇ ਰੱਖ ਦਾਂਗੇ। ਸਾਈਡਾਂ ਦੇ ਉੱਤੋਂ ਤੁਸੀਂ ਉਤਾਰ ਲੈਣਾ, ਜੇ ਤੁਹਾਨੂੰ ਲੱਗਦਾ ਵੀ ਗ੍ਰੇਵੀ ਜ਼ਿਆਦਾ ਗਾੜ੍ਹੀ ਆ ਤਾਂ ਆਪਾਂ ਹੋਰ ਇਹਦੇ ਵਿੱਚ ਪਾਣੀ ਪਾ ਦਿਆਂਗੇ। ਅਤੇ ਹੁਣ ਮੈਂ ਦੋ ਮਿੰਟ ਦੇ ਲਈ ਇਹਨੂੰ ਢੱਕ ਕੇ ਰੱਖਾਂਗੀ। ਇਹ ਸਬਜ਼ੀ ਤੁਹਾਡੇ ਕੋਲੇ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਬਣ ਜਾਂਦੀ ਆ। ਜੇ ਤੁਸੀਂ ਇੱਕ ਸਾਈਡ 'ਤੇ ਐਗ ਉਬਾਲ ਲਓਗੇ, ਇੱਕ ਸਾਈਡ 'ਤੇ ਆਪਾਂ ਮਸਾਲੇ ਤਿਆਰ ਕਰ ਲਾਂਗੇ, ਅਤੇ ਬਹੁਤ ਜਲਦੀ ਬਣਦੀ ਆ, ਬਹੁਤ ਹੀ ਸੌਖੀ ਬਣਦੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਕਿਉਂਕਿ ਐਗ ਦੇ ਆਪਾਂ ਵੈਸੇ ਤਾਂ ਬਣਾਉਂਦੇ ਹੀ ਰਹਿੰਦੇ ਹਾਂ, ਭੁਰਜੀ ਬਣਾ ਲਈ, ਪਰ ਹੁਣ ਅੱਜ ਆਪਾਂ ਕੜ੍ਹੀ ਬਣਾਈ ਆ ਜੀ ਬਿਨਾਂ ਵੇਸਣ ਤੋਂ। ਅਤੇ ਹੁਣ ਇਹਦੇ ਉੱਪਰ ਪਾ ਲਿਆ ਜੀ ਆਪਾਂ ਗਾਰਨਿਸ਼ ਕਰਨ ਦੇ ਲਈ ਹਰਾ ਧਨੀਆ। ਹਰਾ ਧਨੀਆ ਵੀ ਅੱਜ ਕੱਲ੍ਹ ਬਹੁਤ ਮਿਲ ਰਿਹਾ, ਤੁਸੀਂ ਖੂਬ ਹਰਾ ਧਨੀਆ ਪਾਓ। ਅਤੇ ਜਿਹੜੀ ਸਬਜ਼ੀ ਆਪਣੇ ਕੋਲੇ ਐਗ ਕੜੀ, ਅੰਡਿਆਂ ਵਾਲੀ ਕੜੀ, ਉਹ ਬਣ ਕੇ ਆਪਣੇ ਕੋਲੇ ਤਿਆਰ ਆ ਜੀ। ਅਤੇ ਤੁਸੀਂ ਜ਼ਰੂਰ ਟਰਾਈ ਕਰਨਾ। ਅਤੇ ਫਿਰ ਇਹਨੂੰ ਆਪਾਂ ਨੇ ਹੁਣ ਸਰਵ ਕਰਾਂਗੇ ਜੀ। ਦੇਖੋ ਇਹਦੀ ਲੁੱਕ ਕਿੰਨੀ ਸੋਹਣੀ ਆਈ ਆ। ਪੰਜ ਐਗ ਸੀ ਪ ਇਸੇ ਤਰ੍ਹਾਂ, ਕਿਉਂਕਿ ਸਾਰੇ ਵਾਰ-ਵਾਰ ਫਿਰ ਇਸੇ ਨੂੰ ਕਹਿੰਦੇ ਆ ਕਿ ਮੈਨੂੰ ਹੋਰ ਦਿਓ, ਹੋਰ ਦਿਓ, ਹੈ ਨਾ। ਬਹੁਤ ਵਧੀਆ ਬਣਦੇ, ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਹੁਣ ਆਪਾਂ ਕੁਛ ਟਾਈਮ ਦੇ ਲਈ ਇਹਨੂੰ ਢੱਕ ਦਿਆਂਗੇ ਅਤੇ ਗੈਸ ਆਪਾਂ ਬੰਦ ਕਰ ਦਿਆਂਗੇ, ਕਿਉਂਕਿ ਇਹ ਆਪਣੇ ਆਪ ਹੀ ਥੋੜ੍ਹੀ ਮੱਠੀ ਮੱਠੀ ਆ, ਮਤਲਬ ਕਿਉਂਕਿ ਜਿਹੜੀ ਕੜਾਹੀ ਉਹਦਾ ਤਲਾ ਗਾ ਜਿਹੜਾ ਉਹ ਗਰਮ ਪਹਿਲਾਂ ਹੀ ਆ, ਅਤੇ ਉਹ ਆਪਣੇ ਆਪ ਹੀ ਗਰਮ ਰਹੂ ਅਤੇ ਰਿੱਝਦੀ ਰਹੂਗੀ। ਅਤੇ ਹੁਣ ਆਪਾਂ ਜੀ ਸਰਵ ਕਰਦੇ ਹਾਂ। ਨਾਲ ਆਪਾਂ ਨੇ ਇੱਕ ਮਿਰਚ ਲੈ ਲਈ ਅਤੇ ਨਾਲ ਆਪਾਂ ਕੜ੍ਹੀ ਪਾਈ ਆ। ਅਤੇ ਦੇਖੋ ਜੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ, ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਅਤੇ ਇੱਕ ਐਗ ਪਾਇਆ ਜੀ ਵਿੱਚੋਂ, ਬੜਾ ਵਧੀਆ ਲੱਗਦਾ। ਅਤੇ ਤੁਸੀਂ ਜ਼ਰੂਰ ਦੇਖਿਓ ਜੀ ਬਣਾ ਕੇ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ, ਸ਼ੁਕਰੀਆ ਜੀ।